ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਸੱਤ ਰਿਸ਼ਤੇ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਨਾਲ ਲੱਗਦੇ ਬੈਲ ਆਈਕਨ ਨੂੰ ਕਰੋ ਪ੍ਰੈਸ, ਤਾਂ ਜੋ ਕਿ ਸਾਡੀਆਂ ਆਉਣ ਵਾਲੀਆਂ ਹਰ ਨਵੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਆਪਣੀ ਐਡ ਲਗਵਾ ਸਕਦੇ ਹੋ ਜੀ। ਸਾਡਾ ਕੰਮ ਸਿਰਫ ਐਡ ਲਗਵਾਉਣ ਦਾ ਹੈ ਜੀ, ਅਸੀਂ ਰਿਸ਼ਤੇ ਨਹੀਂ ਕਰਵਾਉਂਦੇ। ਅਗਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਤਾਂ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਫਿਰ ਰਿਸ਼ਤਾ ਕਰਿਆ ਕਰੋ ਜੀ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਬਲਵਿੰਦਰ ਸਿੰਘ, ਪਤਾ ਲੁਧਿਆਣਾ, ਗੋਤ ਖੁਰਾਣਾ, ਪਿਤਾ ਅਵਤਾਰ ਸਿੰਘ, ਉਮਰ ਨੌਂ ਨੌਂ ਉੱਨੀ ਸੌ ਤਰਾਨਵੇਂ, ਜਨਮ ਦਾ ਟਾਈਮ ਬਾਰਾਂ ਪੰਤਾਲੀ ਪੀਐਮ, ਪੜ੍ਹਾਈ ਦਸ ਪਾਸ, ਕੱਦ ਪੰਜ ਫੁੱਟ ਸੱਤ ਇੰਚ, ਭਰਾ ਇੱਕ ਹੀ ਅਨਮੈਰਿਡ ਏ, ਕੰਮ ਰੈਡੀਮੇਡ ਗਾਰਮੈਂਟਸ ਸ਼ਾਪ ਏ, ਇਨਕਮ ਪੰਜਾਹ ਹਜ਼ਾਰ ਏ। ਮੰਗ ਏ ਜੀ ਪਰਿਵਾਰ ਦੀ ਕੁੜੀ ਪੜ੍ਹੀ ਲਿਖੀ ਘਰੇਲੂ ਹੋਵੇ, ਹੋਰ ਕਿਸੇ ਵੀ ਤਰ੍ਹਾਂ ਦੀ ਕੋਈ ਮੰਗ ਨਹੀਂ ਜੀ ਪਰਿਵਾਰ ਦੀ। ਨੰਬਰ ਨੋਟ ਕਰ ਸਕਦੇ ਹੋ ਜੀ, ਤਿਰਾਨਵੇਂ ਪੰਜ ਬਾਹਠ ਬਿਆਸੀ ਇੱਕ ਉਨਾਸੀ। ਇਸ ਨੰਬਰ ਤੇ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਮ ਸਿੰਘ, ਪਤਾ ਫਰੀਦਕੋਟ, ਕਾਸਟ ਜੱਟ ਸਿੱਖ, ਉਮਰ ਪੰਦਰਾਂ ਦੋ ਤਰਾਨਵੇਂ, ਗੋਤ ਸਿੱਧੂ ਹੈ ਜੀ, ਕੱਦ ਪੰਜ ਗਿਆਰਾਂ, ਪੜ੍ਹਾਈ ਬੀਟੈਕ IT, ਭੈਣ ਇੱਕ ਏ ਮੈਰਿਡ ਏ, ਭਰਾ ਇੱਕ ਏ ਅਨਮੈਰਿਡ ਏ। ਕੰਮ ਏ ਜੀ ਇੱਕ ਸ਼ਾਪ ਏ, one shop only wheels, job in Wipro company, annual income ਤੇਰਾਂ ਲੱਖ। ਮੰਗ ਏ ਜੀ ਪਰਿਵਾਰ ਦੀ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਬੀਟੈਕ ਜਾਂ ਐਮਬੀਏ ਕੀਤੀ ਹੋਵੇ। ਜਨਰਲ ਕਾਸਟ ਵਾਲੇ ਕੋਈ ਵੀ ਸੰਪਰਕ ਕਰ ਸਕਦੇ ਨੇ ਜੀ। ਹੋਰ ਪਰਿਵਾਰ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਮੰਗ ਨਹੀਂ। ਨੰਬਰ ਦੋ ਦਿੱਤੇ ਗਏ ਨੇ ਜੀ, ਨੋਟ ਕਰੋ, ਬਾਹਠ ਅੱਠ ਸੌ ਚਾਰ ਪਚਾਸੀ ਨੌ ਸੌ ਇਕਤਾਲੀ, ਉਨਾਸੀ ਸੱਤ ਛੱਤੀ ਬਹੱਤਰ ਦੋ ਚੌਵੀ। ਇਸ ਨੰਬਰ ਤੇ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਮ ਬੂਟਾ ਸਿੰਘ, ਕਾਸਟ ਜੱਟ ਸਿੱਖ, ਉਮਰ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਸੱਤ ਇੰਚ, ਗੋਤ ਚਹਿਲ, ਪੜ੍ਹਾਈ ਦਸ ਪਾਸ, ਪਿਤਾ ਐਕਸਪਾਇਰ ਨੇ, ਮਾਤਾ ਹਾਊਸਵਾਈਫ ਨੇ, ਭੈਣ ਇੱਕ ਹੀ ਮੈਰਿਡ ਏ, ਕੰਮ ਡੇਢ ਕਿੱਲਾ ਜ਼ਮੀਨ ਏ, ਇੱਕ ਕਰਿਆਨਾ ਸਟੋਰ ਏ, ਮੁੰਡਾ ਤਲਾਕਸ਼ੁਦਾ ਹੈ। ਮੰਗ ਏ ਕੁੜੀ ਘਰੇਲੂ ਹੋਵੇ, ਜੱਟ ਕਾਸਟ ਵਿੱਚ ਹੋਵੇ, ਕੁੜੀ ਸਿਲਾਈ ਜਾਂ ਪਾਰਲਰ ਦਾ ਕੰਮ ਜਾਣਦੀ ਹੋਵੇ, ਕੁੜੀ ਸੋਹਣੀ ਸੁਨੱਖੀ ਹੋਵੇ ਤੇ ਪੜ੍ਹੀ ਲਿਖੀ ਹੋਵੇ। ਵਿਆਹ ਜਲਦੀ ਕਰਨਾ ਹੈ ਜੀ ਇਹਨਾਂ ਨੇ। ਨੰਬਰ ਨੋਟ ਕਰ ਸਕਦੇ ਹੋ ਜੀ, ਅਠਾਨਵੇਂ ਅੱਠ ਅਠਾਸੀ ਉਨਤਾਲੀ ਇੱਕ ਸੌ ਸੱਤ। ਇਸ ਨੰਬਰ ਤੇ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ।
ਆਓ ਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸੁਰਿੰਦਰਦੀਪ ਸਿੰਘ, ਪਤਾ ਅੰਮ੍ਰਿਤਸਰ, ਕਾਸਟ ਅਰੋੜਾ ਖੱਤਰੀ, ਉਮਰ ਗਿਆਰਾਂ ਬਾਰਾਂ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਜਨਮ ਦਾ ਟਾਈਮ ਹੈ ਜੀ ਸਾਢੇ ਨੌ ਪੀ ਐਮ, ਪੜ੍ਹਾਈ ਬੀਟੈਕ ਮਕੈਨੀਕਲ ਇੰਜੀਨੀਅਰਿੰਗ। ਭੈਣਾਂ ਦੋ ਨੇ ਜੀ। ਪਿਤਾ ਰਿਟਾਇਰ ਨੇ ਗੌਰਮੈਂਟ ਜੌਬ ਤੋਂ, ਮਾਤਾ ਪ੍ਰਾਈਵੇਟ ਟੀਚਰ ਨੇ। ਮੁੰਡਾ ਮੰਗਲੀਕ ਹੈ ਜੀ, ਸ਼ਾਰਟ ਟਾਈਮ ਡਿਵੋਰਸਡ ਏ। ਕੰਮ ਹੈ ਜੀ ਮੁੰਡਾ ਕੈਨੇਡਾ ਵਰਕ ਪਰਮਿਟ ਤੇ ਆ, commercial property in India, good income ਹੈ। ਮੰਗ ਏ ਜੀ ਪਰਿਵਾਰ ਦੀ ਕੁੜੀ ਸੋਹਣੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਕੈਨੇਡਾ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ। ਨੰਬਰ ਕਰੋ ਜੀ ਨੋਟ ਬਿਆਸੀ ਅੱਠ ਅਠੱਤੀ ਤੀਹ ਦੋ ਸੌ ਪੰਦਰਾਂ। ਇਸ ਨੰਬਰ ਤੇ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਵੀ ਪ੍ਰਾਪਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਕਰੋ ਜੀ ਰਿਸ਼ਤਾ ਨੋਟ। ਨਾਮ ਸਿੰਘ, ਪਤਾ ਮਾਨਸਾ, ਕਾਸਟ ਜੱਟ ਸਿੱਖ, ਗੋਤ ਸਿੱਧੂ, ਉਮਰ ਛੇ ਗਿਆਰਾਂ ਉੱਨੀ ਸੌ ਚੁਰਾਨਵੇਂ, ਕੱਦ ਛੇ ਫੁੱਟ, ਪੜ੍ਹਾਈ ਪਲੱਸ ਟੂ ਪਾਸ, ਗ੍ਰੈ ਨਾਲ ਗ੍ਰੈਜੂਏਸ਼ਨ, ਆਈਟੀਆਈ ਡਿਪਲੋਮਾ। ਭੈਣਾਂ ਦੋ ਨੇ ਜੀ, ਮੈਰਿਡ ਨੇ। ਕੰਮ ਛੇ ਕਿੱਲੇ ਜ਼ਮੀਨ, ਆਪਣਾ ਕਾਰੋਬਾਰ ਬਿਜ਼ਨਸ ਹੈ, ਕਮਾਈ ਡੇਢ ਲੱਖ ਪ੍ਰਤੀ ਮਹੀਨਾ। ਮੰਗ ਏ ਜੀ ਪਰਿਵਾਰ ਦੀ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਪੜ੍ਹੀ ਲਿਖੀ ਹੋਵੇ ਤੇ ਘਰ ਸੰਭਾਲਣ ਵਾਲੀ ਹੋਵੇ। ਆਈਲੈਟਸ ਤੇ ਐਨ ਆਰ ਆਈ ਫੋਨ ਨਾ ਕਰਨ ਜੀ। ਤੇ ਨਾਲ ਦਿੱਤਾ ਗਿਆ ਜੀ ਨੰਬਰ ਪਰਿਵਾਰ ਦਾ, ਨੋਟ ਕਰੋ ਅਠੱਤਰ ਤਿੰਨ ਸੌ ਸੱਤਰ ਉਨੱਤੀ ਛੇ ਸੌ ਸੱਤ। ਇਸ ਨੰਬਰ ਤੇ ਸਿੱਧੀ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਬਹੁਤ ਵਧੀਆ ਪਰਿਵਾਰ ਏ, ਇੱਕ ਵਾਰ ਜ਼ਰੂਰ ਤੁਸੀਂ ਦੇਖਿਓ ਇਹ ਰਿਸ਼ਤਾ। ਹਾਂਜੀ, ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਮ ਸਿੰਘ, ਪਤਾ ਯੂਪੀ, ਕਾਸਟ ਸੈਣੀ, ਉਮਰ ਇੱਕੀ ਸੱਤ ਉੱਨੀ ਸੌ ਅਠਾਨਵੇਂ, ਪੜ੍ਹਾਈ ਪਲੱਸ ਟੂ ਪਾਸ, ਕੱਦ ਛੇ ਫੁੱਟ, ਭੈਣ ਹੈ ਨਹੀਂ ਜੀ ਕੋਈ, ਨਾ ਹੀ ਭਰਾ ਹੈ ਜੀ, ਮਾਤਾ ਪਿਤਾ ਵੀ ਨਹੀਂ ਹਨ। ਕੰਮ ਹੈ ਜੀ ਦੋ ਟਰੱਕ ਨੇ, ਪੰਦਰਾਂ ਕਿੱਲੇ ਜ਼ਮੀਨ ਹੈ। ਮੰਗ ਏ ਜੀ ਕੁੜੀ ਘਰੇਲੂ ਹੋਵੇ, ਭਾਵੇਂ ਗਰੀਬ ਘਰ ਦੀ ਹੋਵੇ, ਕਿਸੇ ਵੀ ਕਾਸਟ ਦੀ ਹੋਵੇ, ਘਰ ਸੰਭਾਲਣ ਵਾਲੀ ਹੋਵੇ, ਦਾਜ ਦਹੇਜ ਦੀ ਕੋਈ ਮੰਗ ਨਹੀਂ ਜੀ। ਨੰਬਰ ਨੋਟ ਕਰ ਸਕਦੇ ਹੋ ਜੀ ਨੱਬੇ ਅੱਠ ਉਣੰਜਾ ਤੇਰਾਂ ਦੋ ਸਤਾਈ। ਇਸ ਨੰਬਰ ਤੇ ਪਰਿਵਾਰ ਨਾਲ ਤੁਸੀਂ ਗੱਲਬਾਤ ਕਰਕੇ ਰਿਸ਼ਤੇ ਲਈ ਵਧੇਰੇ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਮ ਸਿਮਰਨਪਾਲ ਸਿੰਘ, ਜ਼ਿਲ੍ਹਾ ਤਰਨਤਾਰਨ, ਪਿੰਡ ਕਸੇਲ, ਕਾਸਟ ਰਾਮਗੜੀਆ, ਉਮਰ ਤੀਹ ਪਲੱਸ, ਪੜ੍ਹਾਈ ਪਲੱਸ ਟੂ ਪਾਸ, ਕੱਦ ਛੇ ਫੁੱਟ, ਮੁੰਡਾ ਜਰਮਨੀ ਦੇ ਵਿੱਚ ਹੈ ਜੀ। ਮੰਗ ਏ ਪਰਿਵਾਰ ਦੀ ਕੁੜੀ ਸੋਹਣੀ ਸੁਨੱਖੀ ਹੋਵੇ, ਪੱਚੀ ਤੋਂ ਸਤਾਈ ਸਾਲ ਦੀ ਹੋਵੇ, ਪਲੱਸ ਟੂ ਜਾਂ ਬੀਏ ਕੀਤੀ ਹੋਵੇ, ਦਾਜ ਦਹੇਜ ਦੀ ਕੋਈ ਮੰਗ ਨਹੀਂ ਤੇ ਰਾਮਗੜੀਆ ਕਾਸਟ ਤੋਂ ਹੋਵੇ, ਛੋਟੀ ਫੈਮਿਲੀ ਤੋਂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਨੰਬਰ ਕਰ ਸਕਦੇ ਹੋ ਜੀ ਨੋਟ ਅਠਾਨਵੇਂ ਇੱਕ ਪੰਜਾਹ ਸੰਤਾਲੀ ਪੰਜ ਚੌਦਾਂ। ਇਸ ਨੰਬਰ ਤੇ ਪਰਿਵਾਰ ਨਾਲ ਸਿੱਧੀ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ।
ਹਾਂਜੀ, ਇਹ ਸੀ ਜੀ ਆਪਣੇ ਅੱਜ ਦੇ ਕੁਝ ਰਿਸ਼ਤੇ। ਜੇ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਸੈੱਟ ਆਉਂਦਾ ਤਾਂ ਦਿੱਤੇ ਗਏ ਨੰਬਰਾਂ ਤੇ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਆਪਣੀ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ ਜੀ, ਉਸ ਤੋਂ ਬਾਅਦ ਦੇ ਵਿੱਚ ਰਿਸ਼ਤਾ ਕਰਿਆ ਕਰੋ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਸਾਡਾ ਕੰਮ ਸਿਰਫ ਐਡ ਲਗਾਉਣਾ ਜੀ, ਅਸੀਂ ਰਿਸ਼ਤੇ ਨਹੀਂ ਕਰਵਾਉਂਦੇ। ਐਡ ਦੀ ਫੀਸ ਕਿੰਨੀ ਹੈ ਜੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਪਤਾ ਲੱਗ ਜਾਵੇਗੀ, ਤੁਸੀਂ ਮੈਸੇਜ ਕਰਕੇ ਪੁੱਛ ਸਕਦੇ ਹੋ ਜੀ। ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।